ਉਦਾਸੀ ਦੀ ਗੱਲ ਕੀਤੀ, ਮੈਨੂੰ ਚੇਤਾ ਆ ਗਿਆ ਵੀ ਸ਼੍ਰੀ ਚੰਦ, ਬਾਬੇ ਸ਼੍ਰੀ ਚੰਦ ਵਾਲੀ ਫੋਟੋ ਆ ਗਈ ਸਾਹਮਣੇ। ਮੈਂ ਕਿਹਾ ਵੀ ਹੱਲੇ ਤਾਂ ਗੁਰਪ੍ਰੀਤ ਸਿੰਘ ਕੈਲੀਫੋਰਨੀਆ ਪੱਕਾ ਉਦਾਸੀ ਵੀ ਨਹੀਂ ਬਣਿਆ।
ਨਾ ਨਾ, ਪੱਕਾ ਕੀ, ਉਹ ਕੱਚਾ ਵੀ ਨਹੀਂ ਬਣਿਆ।
ਹੱਲੇ ਤਾਂ ਵਿਚਾਰਾ ਵਿੱਚ ਵਿਚਾਲੇ ਫਿਰਦਾ। ਮੇਰੀ ਹੱਥ ਜੋੜ ਕੇ ਬੇਨਤੀ ਆ ਗੁਰਪ੍ਰੀਤ ਸਿੰਘ ਕੈਲੀਫੋਰਨੀਆ ਨੂੰ, ਮਾੜਾ ਜਿਹਾ ਜਿੱਦਾਂ ਨਾ ਉਹ ਲਾਉਂਦੇ ਆ ਨਾ ਲੰਗੋਟ, ਕੱਲਾ ਲੰਗੋਟ ਹੋਵੇ ਤੇਰੇ ਤੇੜ ਤੇ ਵਾਲ ਤੇਰੀ ਜਟਾਂ ਹੋਣੀਆਂ ਹੁਣ, ਫੇਰ ਅਸੀਂ ਕਹਿ ਸਕਦੇ ਵੀ ਤੂੰ ਹੱਲੇ ਉਦਾਸੀ ਦੇ ਰਾਹ ਤੇ ਤੁਰਿਆ ਆ।
ਭਾਜੀ ਭਾਜੀ, ਇੱਕ ਚੀਜ਼ ਤੁਸੀਂ ਛੱਡ ਗਏ ਜੇ ਵਿੱਚੋਂ।
ਹਾਂਜੀ।
ਭਾਜੀ, ਤੁਸੀਂ ਲੰਗੋਟਾ ਵੀ ਕਹਿ ਤਾ ਤੇ ਜਟਾਂ ਵੀ ਕਹਿ ਤਾ, ਸਵਾਹ ਅਸੀਂ ਇਕੱਠੀ ਕਰਕੇ ਰੱਖਾਂਗੇ ਸਿਰ 'ਚ ਪਾਉਣ ਲਈ।
ਆ ਸਵਾਹ ਅਸੀਂ ਪਾਵਾਂਗੇ ਸਿਰ 'ਚ ਇਹਦੇ।
ਹਾਂ
ਉਹ ਬੰਦੇ ਬਹੁਤ ਆ ਆਪਣੇ ਕੋਲ ਪੰਜਾਬ ਦੇ ਵਿੱਚ ਸਵਾਹ ਦੇ ਸਿਰ 'ਚ ਪਾਉਣ ਨੂੰ। ਉਹ ਅਸੀਂ ਇੱਕ ਪੂਰਾ ਜਥਾ ਭੇਜਾਂਗੇ ਸਿਰ 'ਚ ਸਵਾਹ ਪਾਉਣ ਨੂੰ। ਠੀਕ
ਹਾਂ
ਅੱਛਾ, ਇੱਕ ਗੱਲ ਮੈਂ ਹੋਰ ਇੱਥੇ ਕਰਕੇ ਫਿਰ ਸੁਖਦੇਵ ਭਾਜੀ ਵੱਲ ਹੁੰਦਾ।
ਹੈ ਨੀ? ਹਾਂਜੀ।
ਆਪਾਂ ਨਾ ਜਦੋਂ ਆਸਾ ਕੀ ਵਾਰ ਵੀ ਕੀਤਾ ਆ, ਜਿੱਥੇ ਪਖੰਡਾਂ ਦੀ ਗੱਲ ਆਉਂਦੀ ਆ,
ਹਾਂਜੀ।
ਹਾਂਜੀ,
ਉੱਥੇ ਵੀ ਉਦਾਸੀ ਦੀ ਗੱਲ ਆਉਂਦੀ ਆ।
ਹੂੰ ਹੂੰ।
ਬਿਲਕੁਲ।
ਬਾਣੀ 'ਚ ਜਿੱਥੇ ਵੀ ਪਖੰਡ ਦੀ ਗੱਲ ਆਊਗੀ ਨਾ, ਉੱਥੇ ਉਦਾਸੀ ਦੀ, ਸੰਨਿਆਸੀ ਦੀ, ਜੋਗੀ ਦੀ, ਇਹਨਾਂ ਦੀ ਗੱਲ ਜ਼ਰੂਰ ਆਊਗੀ, ਮੋਨੀ ਦੀ, ਸਾਰਿਆਂ ਦੀ ਗੱਲ ਆਊਗੀ, ਜਤੀ ਦੀ ਆਊਗੀ।
ਜਤੀ ਦੀ ਹੈ ਇੱਕ ਜਤੀ। ਹਾਂਜੀ ਹਾਂਜੀ ਹਾਂਜੀ,
ਉਹ ਸਾਰੀਆਂ ਗੱਲਾਂ ਨੈਗੇਟਿਵ ਰੂਪ 'ਚ ਆ, ਹੁਣ ਸਾਰੀਆਂ ਨੈਗੇਟਿਵ ਰੂਪ 'ਚ।
ਸਾਰੀਆਂ ਨੈਗੇਟਿਵ ਰੂਪ।
ਸ੍ਰੀ ਰਾਗ ਦੇ ਵਿੱਚ ਸ਼ੁਰੂ 'ਚ ਹੀ ਗੁਰੂ ਅਰਜਨ ਪਾਤਸ਼ਾਹ ਨੇ ਗੱਲ ਕਲੀਅਰ ਕਰਤੀ, ਜਾਣੋ ਨਹੀਂ ਭਾਵੇ ਕਵਣ ਵਾਤਾ, ਮਨ ਖੋਜ ਮਾਰਗ। ਇਹ ਜਿਹੜਾ ਰਸਤਾ ਹੈ ਨਾ, ਇਹਨੂੰ ਲੱਭ, ਮਨ ਨੂੰ ਖੋਜਣ ਵਾਲਾ ਰਸਤਾ ਲੱਭ। ਉਹਦੇ ਅੱਗੇ ਜਿਹੜੀਆਂ ਗੱਲਾਂ ਉਹ ਸਾਰੀਆਂ ਪਖੰਡ ਵਾਲੀਆਂ। ਧਿਆਨੀ ਧਿਆਨ ਲਾਵੇ, ਗਿਆਨੀ ਗਿਆਨ ਕਮਾਵੇ, ਪ੍ਰਭ ਕਿਨਹੀ ਜਾਤਾ ਭਗੌਤੀ ਰਹਿਤ ਜੁਗਤਾ ਜੋਗੀ, ਕਹਿਤ ਮੁਕਤਾ ਤਪਸੀ ਤਪੇ ਰਾਤਾ, ਮੋਨੀ ਮੋਨ ਧਾਰੀ ਸੰਨਿਆਸੀ ਬ੍ਰਹਮਚਾਰੀ, ਉਦਾਸੀ ਉਦਾਸ ਰਾਤਾ। ਵੀ ਉਹ ਉਹਦੇ 'ਚ ਹੀ ਮਸਤ ਆ। ਭਗਤੀ ਨਵੇਂ ਪ੍ਰਕਾਰਾ, ਪੰਡਤ ਵੇਦ ਪੁਕਾਰਾ, ਗ੍ਰਸਤੀ ਗ੍ਰਸਤ ਧਰਮਾਤਾ, ਇੱਕ ਸ਼ਬਦੀ ਬਹੁ ਰੂਪ ਅਵਧੂਤਾ, ਕਾਪੜੀ ਕੌਤੇ ਜਗੂਤਾ, ਇੱਕ ਤੀਰਥ ਨਾਤਾ। ਉਹ ਯਾਰ ਇੰਨੇ ਸ਼ਬਦ ਆ ਬਾਣੀ ਦੇ, ਜੇ ਤੁਸੀਂ ਪੜ੍ਹ ਲਓਗੇ ਨਾ ਵੀ ਤੁਹਾਨੂੰ ਹੈਰਾਨੀ ਹੋਊਗੀ ਵੀ ਭਾਈ ਬਾਬੇ ਨੇ ਤਾਂ ਕੋਈ ਛੱਡੇ ਨਹੀਂ, ਕੋਈ ਬਖਸ਼ੇ ਨਹੀਂ।
ਸਹੀ ਭਾਜੀ। ਭਾਜੀ, ਗੁਰਪ੍ਰੀਤ ਦੇ ਨਾਲ ਤੁਸੀਂ ਧੁੰਮਾ ਵੀ ਐਡ ਕਰ ਲਿਆ ਵੀ ਤੀਰਥ ਨਹਾਤਾ।
ਬਿਲਕੁਲ ਇਕੱਠੇ ਹੀ ਆ ਜੀ ਇਹ, ਪਹਿਲਾਂ ਤਾਂ ਉਹਨਾਂ ਦਾ ਹੀ ਪਾਰਟ ਸੀਗਾ ਨਾ ਇਹ।
ਇਹ ਇਕੱਠੇ ਹੀ ਹੈ।
ਹੁਣ ਮੈਂ ਜਿਹੜੀ ਜਗਮੋਹਨ ਸਿੰਘ ਉਹਨਾਂ ਨੇ ਗੱਲ ਕੀਤੀ ਸੀ ਨਾ, ਉਹ ਇੱਕ ਗੱਲ ਕਰਕੇ, ਕਿਉਂਕਿ ਮੈਨੂੰ ਉਦੋਂ ਕਲਿੱਕ ਕਰ ਰਹੀ ਸੀ ਜਦੋਂ ਇਹ ਗੱਲ ਕਰ ਰਹੇ ਸੀ ਵੀ ਇਹ ਹਮੇਸ਼ਾ ਤੋਂ ਹੀ ਖਲਾਰਾ ਪਾਉਣ ਵਾਲਾ ਬੰਦਾ ਆ।
ਹਾਂਜੀ ਹਾਂਜੀ।
ਹਾਂਜੀ।
2012 ਦੇ ਵਿੱਚ ਬਿਓਨਾ ਪਾਰਕ 'ਚ ਪਹਿਲੀ ਵਾਰੀ ਸਰਬਜੀਤ ਸਿੰਘ ਧੁੰਦੇ ਹੋਣਾ ਦੀ 31 ਦਸੰਬਰ ਨੂੰ ਕਥਾ ਸੀ। ਇਹ ਉੱਥੇ ਪਹੁੰਚ ਗਿਆ ਜੀ, ਸਟੇਜ 'ਤੇ ਬਹਿ ਗਿਆ ਜਾ ਕੇ। ਤੇ ਸਾਡੇ ਜਾਂਦਿਆਂ ਨੂੰ ਪਹਿਲਾਂ ਇਹਨਾਂ ਨੇ ਨਾਅਰੇ ਨੂਰੇ ਲਾਏ, ਇਹਨਾਂ ਮੁੰਡੇ ਕੁਛ ਤਿਆਰ ਕੀਤੇ ਹੋਏ ਸੀ ਵੀ ਧੱਕੇ ਮਾਰਨੇ ਆ ਪੌੜੀਆਂ 'ਚ ਆਉਂਦਿਆਂ ਨੂੰ। ਉਹ ਸਾਨੂੰ ਪਤਾ ਲੱਗ ਗਿਆ ਧੱਕੇ ਇਹਨਾਂ ਨੇ ਤੇ ਕੀ ਮਾਰਨੇ ਸੀ, ਇਹਨਾਂ ਨੂੰ ਵੱਜ ਗਏ। ਤੇ ਅੰਦਰ ਜਾ ਕੇ ਸਟੇਜ 'ਤੇ ਬਹਿ ਗਿਆ ਤੇ ਅਸੀਂ ਪਿੱਛੇ ਬਹਿ ਗਏ। ਪਹਿਲੀ ਵਾਰੀ ਸੀ, ਸਾਨੂੰ ਵੀ ਕੁਛ ਨਹੀਂ ਸੀ ਪਤਾ ਵੀ ਕੀ ਹੋ ਰਿਹਾ ਇਹ, ਉੱਥੇ ਜੈਕਾਰੇ ਲੱਗ ਰਹੇ ਆ। ਤੇ ਇਹਨਾਂ ਨੇ ਵਾਹਿਗੁਰੂ ਦਾ ਜਾਪ ਸ਼ੁਰੂ ਕਰਤਾ। ਇਹ ਅੱਗੇ ਬੈਠਾ ਸੀ ਸਭ ਤੋਂ, ਨਾਲ ਇਹਦੇ ਜਤਿੰਦਰ, ਇੰਦਰਜੀਤ, ਉਹ ਸਾਰੇ ਅੱਜ ਕੱਲ੍ਹ ਵੀ ਉੱਦਾਂ ਹੀ ਆ।
ਹੋਰ ਸੀਗੇ ਇਹਨਾਂ ਨਾਲ ਤਿੰਨ ਕੁ ਮੁੰਡੇ ਹੋਰ ਸੀ। ਅਸੀਂ ਕਿਹਾ ਕੋਈ ਗੱਲ ਨਹੀਂ, ਇਹਨਾਂ ਨੂੰ ਜਾਪ ਕਰ ਲੈਣ ਦਿਓ, ਬਾਅਦ 'ਚ ਕਥਾ ਕਰ ਲਾਂਗੇ, ਕਿੰਨਾ ਕੁ ਚਿਰ ਜਾਪ ਕਰ ਲੂਗੇ। ਅਸੀਂ ਬੈਠੇ ਰਹੇ, ਪਰ ਉਹ ਕਮੇਟੀ ਵਾਲੇ ਜਿਹੜੇ ਉਹਨਾਂ ਦਾ ਸਬਰ ਚਲਾ ਗਿਆ, ਉਹਨਾਂ ਨੇ ਚੱਕ ਚੱਕ ਕੇ ਸਟੇਜ ਤੋਂ ਥੱਲੇ ਮਾਰਨੇ ਸ਼ੁਰੂ ਕਰਤੇ ਤੇ ਉਹ ਵਿਚਾਰੇ ਦੋ ਕੁ ਮੁੰਡਿਆਂ ਦੇ ਵਾਹਵਾ ਸੱਟਾਂ ਸੁੱਟਾਂ ਵੀ ਲੱਗੀਆਂ ਉੱਥੇ, ਜਦੋਂ ਕਮੇਟੀ ਵਾਲੇ ਸਾਰੇ ਪੈ ਗਏ ਇਹਨਾਂ ਦੇ। ਤੇ ਇਹ ਕੰਧ ਨਾਲ ਖੜ੍ਹ ਗਿਆ ਜਾ ਕੇ ਇੱਦਾਂ ਕਰਕੇ, ਮੈਨੂੰ ਕਹਿੰਦਾ ਗੋਲਡੀ ਭਾਜੀ ਆਪਾਂ ਤਾਂ ਇੱਥੇ ਹੀ ਰਹਿਣਾ ਆ, ਆਪਾਂ ਇੱਕ ਦੂਜੇ ਨੂੰ ਜਾਣਦੇ। ਉਸ ਤੋਂ ਪਹਿਲਾਂ ਮੈਨੂੰ ਇੱਕ ਦੋ ਵਾਰ ਮਿਲਿਆ ਹੋਇਆ ਸੀ ਤੇ ਆਪਾਂ ਤਾਂ ਇੱਕ ਦੂਜੇ ਨੂੰ ਜਾਣਦੇ ਹੀ ਆ। ਮੈਂ ਕਿਹਾ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਆਪਾਂ ਮਾਰ ਕਟਾਈ ਵਾਲੇ ਪਾਸੇ ਪੱਗ ਨਹੀਂ ਕਹਿੰਦਾ ਲੱਥਣੀ ਚਾਹੀਦੀ। ਮੈਂ ਨਹੀਂ ਲੱਥਦੀ, ਫਿਕਰ ਨਾ ਕਰੋ। ਪੁਲਿਸ ਆ ਗਈ ਅੰਦਰ, ਸ਼ੂ ਪਾ ਕੇ ਆ ਗਈ, ਉਹ ਜੋ ਵੀ ਹੋਇਆ ਸਾਰਾ ਲੋਕਾਂ ਨੇ ਵੀਡੀਓ ਦੇਖਿਆ। ਉਸ ਤੋਂ ਅਗਲੇ ਦਿਨ ਸੀ ਸਾਡਾ, ਉੱਦਣ ਹੀ ਰਾਤ ਨੂੰ ਪ੍ਰੋਗਰਾਮ ਸੀਗਾ KCF ਗੁਰਦੁਆਰੇ 12 ਵਜੇ। ਪਹਿਲਾਂ 10 ਵਜੇ ਉੱਥੇ ਸੀ, 12 ਵਜੇ ਇੱਥੇ ਸੀ। ਇਹ ਉੱਥੇ ਪਹੁੰਚ ਗਏ ਸਾਰੇ ਉੱਥੋਂ ਕੁੱਟ ਖਾ ਕੇ, ਤੇ ਸਾਨੂੰ ਇਹਨਾਂ ਦੀ ਕਾਲ ਆਈ ਕਮੇਟੀ ਵਾਲਿਆਂ ਦੀ, ਉਹ ਕਹਿੰਦੇ ਵੀ ਇੱਥੇ ਆਏ ਹੋਏ ਆ, ਇੱਥੇ ਡਰਾਮਾ ਲੱਗੂਗਾ, ਨਵਾਂ ਸਾਲ ਆ। ਤਾਂ ਅਸੀਂ ਕਿਹਾ ਕੋਈ ਗੱਲ ਨਹੀਂ, ਆਪਾਂ ਕੱਲ੍ਹ ਨੂੰ ਕਰਾਂਗੇ ਪ੍ਰੋਗਰਾਮ, ਵੀ ਅੱਜ ਰਹਿਣ ਦਿੰਦੇ ਹਾਂ, ਉੱਦਾਂ ਵੀ ਲੇਟ ਬਹੁਤ ਹੋ ਗਿਆ ਕਿਉਂਕਿ ਇਹਨਾਂ ਨੇ ਲੇਟ ਕਰਾ ਦਿੱਤਾ ਸੀ ਉੱਥੇ ਵਾਲਾ ਪ੍ਰੋਗਰਾਮ। ਖੈਰ ਅਸੀਂ ਨਹੀਂ ਕੀਤਾ। ਅਗਲੇ ਦਿਨ ਸਵੇਰ ਤੋਂ ਕਮੇਟੀ ਵਾਲੇ ਮੇਰੇ ਘਰੇ ਆਉਣੇ ਸ਼ੁਰੂ ਹੋ ਗਏ, ਵੀਰ ਫਰਿਜ਼ਨੋ ਤੋਂ ਵੀ ਆ ਗਏ, ਬਹੁਤ ਸਾਰੇ ਲੋਕੀ ਇੱਥੇ ਇਕੱਠੇ ਹੋ ਗਏ ਤੇ ਕਹਿੰਦੇ ਅਸੀਂ ਵਿਚਾਰ ਕਰਨੀ ਆ ਬੈਠ ਕੇ। ਵਿਚਾਰ ਤੋਂ ਗੱਲ ਮੈਨੂੰ ਯਾਦ ਆ ਗਈ ਇਹ ਵੀ ਬੈਠ ਕੇ ਵਿਚਾਰ ਕਰਨੀ ਆ। ਉਹ ਟਾਈਮ ਬਣ ਗਿਆ ਵੀ ਅੱਜ ਸ਼ਾਮ ਨੂੰ ਪਹਿਲਾਂ ਵਿਚਾਰ ਕਰਾਂਗੇ 4 ਵਜੇ ਗੁਰਦੁਆਰੇ ਬੈਠ ਕੇ ਤੇ ਬਾਅਦ ਚ ਕਥਾ ਹੋਊਗੀ। ਖੈਰ ਜੀ, ਇਹਨਾਂ ਨੇ ਵਿਦਵਾਨ ਲਿਆਂਦੇ ਤੇ ਇਹ ਜਿਹੜੇ ਵਿਦਵਾਨ ਸੀਗੇ, ਮੈਂ ਨਾਂ ਹੀ ਲੈਂਦਾ ਸਿੱਧਾ, ਜਤਿੰਦਰ ਸਿੰਘ ਤੇ ਇੰਦਰਜੀਤ ਸਿੰਘ। ਉਹ ਅੱਜ ਕੱਲ੍ਹ ਉੱਧਰਲੇ ਏਰੀਏ 'ਚ ਆ, ਈਸਟ ਵਾਲੇ ਪਾਸੇ, ਤੇ ਉਹ ਵੀ ਕਾਫੀ ਹਰੇਕ ਗੁਰਦੁਆਰੇ 'ਚ ਜਾ ਕੇ ਰੌਲਾ ਰੂਲਾ ਪਾਉਂਦਾ। ਪਹਿਲਾਂ ਇੱਧਰ ਹੁੰਦਾ ਸੀ, ਫਿਰ ਫਰਿਜ਼ਨੋ ਸੀ, ਫਿਰ ਉੱਧਰ ਸੀ, ਹੁਣ ਅੱਜ ਕੱਲ੍ਹ ਉੱਧਰ ਆ ਤੇ ਪਤਾ ਨਹੀਂ ਫਿਰ ਇੱਧਰ ਆ ਗਿਆ ਹੋਇਆ ਸ਼ਾਇਦ। ਉਹ ਇਹਨਾਂ ਨੂੰ ਮਿਲਿਆ ਵੀ ਸੀ ਐਤਕੀ ਯੂਬਾ ਸਿਟੀ ਪ੍ਰੋਗਰਾਮ ਦੇ ਉੱਪਰ ਉਹ, ਤੇ ਇਹ ਚੋਲੇ ਚੂਲੇ ਪਾਏ ਹੋਏ ਵਿਚਾਰ ਕਰਨ ਆ ਗਏ। ਅੱਛਾ, ਇਹਨਾਂ ਦੇ ਬੰਦੇ ਜਿਹੜੇ ਨਾਲ ਸੀਗੇ, ਇਹ ਹੁਣ ਮੈਂ ਅੱਜ ਤੱਕ ਕਦੀ ਕਿਸੇ ਨਾਲ ਗੱਲ ਨਹੀਂ ਕੀਤੀ, ਇੰਦਰਜੀਤ ਤੇ ਜਤਿੰਦਰ ਹੁਣੀ ਤਾਂ ਜਿਹੜੇ ਬਾਕੀ ਬੰਦੇ ਸੀ ਮੈਨੂੰ ਕਹਿੰਦੇ ਵੀ ਜੇ ਵਿਚਾਰ ਕਰਨੀ ਆ ਗੁਰਪ੍ਰੀਤ ਨੂੰ ਨਾ ਇੱਥੇ ਆਉਣ ਦਿਓ। ਇਹ ਇਹਨਾਂ ਦੇ ਬੰਦਿਆਂ ਦੀ ਵਰਡਿੰਗ ਸੀ, ਕਹਿੰਦੇ ਉਹ ਤਾਂ ਉੱਦਾਂ ਹੀ ਅਸੀਂ ਨਾਲ ਲਾਏ ਸੀ, ਅਸੀਂ ਨਹੀਂ ਉਹਨੂੰ ਇੰਨਾ ਜਾਣਦੇ, ਉਹ ਇੱਥੇ ਰਿਵਰ ਸਾਈਡ ਰਹਿੰਦਾ ਸੀ, ਉਹਨੂੰ ਨਾਲ ਲਿਆਂਦੇ, ਪਰ ਉਹ ਰੌਲਾ ਪਾਉਣ ਦੀ ਆਦਤ ਆ, ਵਿਚਾਰ ਨਹੀਂ ਹੋਣੀ ਆਪਣੀ। ਖੈਰ ਉਹ ਬਹਿ ਗਏ, ਇਹ ਗੁਰਪ੍ਰੀਤ ਆਇਆ, ਇਹਨੇ ਮੱਥਾ ਟੇਕਿਆ, ਮੈਂ ਇਹਨੂੰ ਮੋਢਿਓਂ ਫੜਿਆ, ਉਹ ਵੀਡੀਓ ਵੀ ਸਾਰੀ ਰਿਕਾਰਡਿੰਗ ਪਈ ਆ। ਮੈਂ ਇਹਨੂੰ ਕਿਹਾ ਵੀ ਭਾਈ ਤੂੰ ਚੱਲ ਜਾ, ਉਹ ਨਹੀਂ ਚਾਹੁੰਦੇ ਵੀ ਤੇਰੇ ਨਾਲ ਵਿਚਾਰ ਕਰਨੀ ਤੇ ਬੰਦਿਆਂ 'ਚ ਗੁੱਸਾ ਬਹੁਤ ਆ ਜੋ ਤੂੰ ਰਾਤੀ ਕੀਤਾ ਆ, ਤੇ ਇੱਥੇ ਕੁਛ ਵੀ ਹੋ ਸਕਦਾ। ਖੈਰ ਉਹ ਚਲਾ ਗਿਆ ਉੱਥੋਂ। ਸੋ ਇਹਦੇ ਖੁਦ ਦੇ ਬੰਦੇ ਤੇ ਇਹਦੇ ਤੇ ਵਿਸ਼ਵਾਸ ਨਹੀਂ ਸੀ ਕਰਦੇ। ਉਸ ਤੋਂ ਬਾਅਦ ਇਹਦਾ ਜੋ ਧੁੰਮੇ, ਹਰਨਾਮ ਸਿੰਘ ਧੁੰਮੇ ਉਹਨਾਂ ਨਾਲ ਝਗੜਾ ਹੋਇਆ, ਉਹ ਸਭ ਨੂੰ ਪਤਾ ਵੀ ਇਹਨੇ ਕੀ ਕੀ ਭਾਸ਼ਾ ਵਰਤੀ ਉਹਨਾਂ ਵਾਸਤੇ, ਜਿਹੜੀ ਟਕਸਾਲ ਦਾ ਆਪ ਨੂੰ ਕਹਿੰਦਾ ਹੁੰਦਾ ਸੀ ਮੈਂ ਮੇਨ ਬੰਦਾ ਆ। ਇਹ ਜਿਹੜੇ ਜਤਿੰਦਰ ਸਿੰਘ ਹੁਣੀ ਆ ਇੱਥੋਂ ਵਾਲੇ, ਉਹਨਾਂ ਵਾਸਤੇ ਕੀ ਕੀ ਭਾਸ਼ਾ ਵਰਤੀ, ਦੂਜਿਆਂ ਲਈ ਕੀ ਵਰਤੀ, ਉਹਨਾਂ ਤੋਂ ਅਲੱਗ ਹੋ ਗਿਆ। ਇਹਦੇ ਕੋਲ ਹੁਣ ਕੋਈ ਰਸਤਾ ਨਹੀਂ ਸੀ ਬਚਿਆ।
ਇਹਨੇ ਹੁਣ ਦੇਖਿਆ ਵੀ ਮੈਂ ਇੱਧਰ ਵੀ ਨਹੀਂ ਜਾ ਸਕਦਾ, ਉੱਧਰ ਵੀ ਨਹੀਂ ਜਾ ਸਕਦਾ। ਅਖੰਡ ਕੀਰਤਨੀ ਨਾਲ ਪਹਿਲਾਂ ਵਿਗਾੜ ਚੁੱਕਾ ਸੀ ਇੱਥੋਂ ਰਿਵਰ ਸਾਈਡ ਤੋਂ, ਪਹਿਲਾਂ ਅਖੰਡ ਕੀਰਤਨੀਆਂ ਨਾਲ ਚੱਲਿਆ। ਇਹਦਾ ਕਜ਼ਨ ਆ ਸ਼ਾਇਦ ਅਨੰਤ ਵੀਰ, ਉਹਦੇ ਨਾਲ ਇੱਕ ਕਰਦਾ ਹੁੰਦਾ ਸੀਗਾ ਕੀਰਤਨ ਅਖੰਡ ਕੀਰਤਨੀਆਂ ਦੇ ਜਾ ਕੇ, ਉੱਥੋਂ ਹਟਿਆ। ਤੇ ਫਿਰ ਹੁਣ ਇਹਦੇ ਕੋਲ ਕੋਈ ਹੋਰ ਚਾਰਾ ਉਹ ਨਹੀਂ ਲੱਭਿਆ ਤੇ ਇਹਨੇ ਉਦਾਸੀ ਧਾਰਨ ਕਰਤਾ। ਹਾਂ, ਇਹਦੇ ਵਿੱਚ ਇੱਕ ਗੱਲ ਹੋਰ, ਜਿਹੜੇ ਸ਼ੁਰੂ ਤੋਂ ਜਿਹੜੇ ਉਹਨਾਂ ਨੂੰ ਪਤਾ ਹੋਣਾ, ਧਰਮ ਸਿੰਘ ਨਿਹੰਗ ਦਾ ਚੇਲਾ ਵੀ ਰਿਹਾ ਆ। ਇਹ ਕਹਿੰਦਾ ਹੁੰਦਾ ਸੀ ਮੈਂ ਤਾਂ ਧਰਮ ਸਿੰਘ ਨਿਹੰਗ ਦਾ ਮੇਨ ਬੰਦਾ ਆ, ਇੱਥੇ ਕਹਿੰਦਾ ਹੁੰਦਾ ਸੀ। ਫਿਰ ਇਹਨੇ ਦੇਖਿਆ ਵੀ ਧਰਮ ਸਿੰਘ ਨਿਹੰਗ ਤਾਂ ਚੰਗੀਆਂ ਗੱਲਾਂ ਕਰਨ ਲੱਗ ਪਿਆ, ਕਿਉਂਕਿ ਪਿਛਲੇ 8-10 ਸਾਲਾਂ 'ਚ ਧਰਮ ਸਿੰਘ ਨਿਹੰਗ ਨੇ ਬਹੁਤ ਵਧੀਆ ਗੁਰਮਤਿ ਵਾਲੀਆਂ ਗੱਲਾਂ ਕੀਤੀਆਂ, ਉਹਨੂੰ ਵੀ ਛੱਡ ਗਿਆ ਸੀ ਇਹ। ਸੋ ਇਹ ਬੰਦੇ ਆ ਜਿਨ੍ਹਾਂ ਨੂੰ ਕਦੇ ਵੀ ਕੋਈ ਮਤਲਬ ਨਹੀਂ ਹੁੰਦਾ ਵੀ ਗੁਰਮਤਿ ਕੀ ਆ, ਗੁਰਮਤਿ ਕੀ ਨਹੀਂ ਆ, ਕੀ ਕਰਨਾ ਕੀ ਨਹੀਂ ਕਰਨਾ, ਸਿਰਫ ਆਪਣਾ ਨਾਮ ਚਮਕਾਉਣ ਨਾਲ ਆ। ਉਹ ਨਾਮ ਚਮਕਾਉਣ ਵਾਸਤੇ ਇਹ ਨਿਊਜ਼ੀਲੈਂਡ ਪਹੁੰਚ ਗਿਆ, ਨਾਮ ਚਮਕਾਉਣ ਵਾਸਤੇ ਇਹ ਜਰਮਨ ਪਹੁੰਚ ਗਿਆ, ਜਿੱਥੇ ਜਾ ਕੇ ਵਿਚਾਰੇ ਆਮ ਪਬਲਿਕ ਨੂੰ ਭੜਕਾ ਕੇ ਇਹਨੇ ਗਮਲੇ ਸਟਾਏ, ਗਮਲੇ ਮਰਵਾਏ ਭਾਈ ਪੰਥਪ੍ਰੀਤ ਉਹਨਾਂ ਦੇ ਉੱਤੇ, ਉਹ ਕਿੰਨਾ ਖਲਾਰਾ ਪਿਆ।
ਹਾਂਜੀ ਹਾਂਜੀ ਭਾਜੀ।
ਉਸ ਤੋਂ ਬਾਅਦ ਰਿਵਰ ਸਾਈਡ ਕਹਿ ਰਿਹਾ, ਰੋਜ਼ਵੈਲ ਗੁਰਦੁਆਰੇ ਉੱਥੇ ਪਹੁੰਚ ਗਿਆ, ਆਪ ਪਾਰਕਿੰਗ 'ਚ ਬੈਠਾ ਰਿਹਾ, ਗਿਆ ਨਹੀਂ ਅੰਦਰ, ਉਹਨਾਂ ਨੂੰ ਫੇਰ ਕੁੱਟ ਪਵਾਤੀ, ਉਹਨੇ ਚੁੱਕ ਚੁੱਕ ਕੇ ਬਾਹਰ ਮਾਰੇ। ਸੋ ਇਹ ਬੰਦਾ ਸ਼ਰਾਰਤੀ ਆ, ਇਹ ਗੁਰਮਤਿ ਦਾ ਕੋਈ ਮਤਲਬ ਨਹੀਂ ਇਹਨੂੰ, ਇਹਨੇ ਸ਼ਰਾਰਤ ਕਰਕੇ ਪਾਪੂਲਰ ਹੋਣਾ ਬਸ। ਪਰਿਵਾਰ ਨੂੰ ਇਹਨੇ ਛੱਡਿਆ ਹੋਇਆ ਬਹੁਤ ਸਾਲਾਂ ਤੋਂ, ਪਰਿਵਾਰ ਫਰਿਜ਼ਨੋ 'ਚ ਰਹਿੰਦਾ ਆ, ਉਹਨਾਂ ਨੂੰ ਛੱਡਿਆ ਹੋਇਆ। ਉਹ ਸ਼ਾਇਦ ਇਹਦੀ ਵਾਈਫ ਸ਼ਾਇਦ ਕੋਈ ਬਿਊਟੀ ਪਾਰਲਰ ਚਲਾਉਂਦੀ ਆ, ਜਿਹੜਾ ਲਾਸਟ ਟਾਈਮ ਮੈਨੂੰ ਪਤਾ ਸੀ, ਹੋ ਸਕਦਾ ਮੈਂ ਗਲਤ ਹੋਵਾਂ, ਪਰ ਜਿੰਨੀ ਕੁ ਮੈਨੂੰ ਨੌਲੇਜ ਸੀ ਬਿਊਟੀ ਪਾਰਲਰ ਚਲਾਉਂਦੀ ਸੀ ਇਹ, ਉਹਨੂੰ ਛੱਡ ਕੇ ਨਿਊਯਾਰਕ ਵੱਲ ਚਲਾ ਗਿਆ ਸੀ। ਸੋ ਇਹ ਸਾਰੇ ਪਾਸਿਓਂ ਟੁੱਟੇ ਹੋਏ ਬੰਦੇ ਹੁੰਦੇ ਆ, ਮਾਨਸਿਕ ਰੋਗੀ ਬੰਦੇ ਹੁੰਦੇ ਆ। ਮੈਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਵੀ ਇਹ ਨੀਰਜ ਸ਼ਰਮਾ ਆ ਜਾਂ ਇਹ ਗੁਰਪ੍ਰੀਤ ਆ, ਇਹ ਕੀ ਆ, ਉਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ ਹੈਗਾ। ਕੁਛ ਹੋਵੇ, ਉਹ ਨੀਰਜ ਸ਼ਰਮਾ ਹੋਵੇ ਚਾਹੇ ਗੁਰਪ੍ਰੀਤ ਹੋਵੇ, ਕਈ ਉਹਨੂੰ ਕਹਿੰਦੇ ਵੀ ਇਹ ਨੀਰਜ ਸ਼ਰਮਾ ਜੀ ਇਹ ਪਲੈਨਿੰਗ ਕੀਤਾ ਗਿਆ, ਕੁਛ ਹੋਵੇ, ਸਾਨੂੰ ਸਿਰਫ ਇੰਨਾ ਮਤਲਬ ਆ ਵੀ ਉਹ ਗੁਰਮਤਿ ਦੇ ਉਲਟ ਆ, ਗੁਰਬਾਣੀ ਦੇ ਹਮੇਸ਼ਾ ਉਲਟ ਆ, ਸਿਰਫ ਭੇਖਧਾਰੀ ਆ। ਔਰ ਭੇਖ ਬਾਰੇ ਗੁਰਬਾਣੀ ਬਾਰ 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 ਤੁਹਾਨੂੰ ਸੁਚੇਤ ਕਰਦੀ ਆ ਵੀ ਇਹਨਾਂ ਭੇਖਧਾਰੀਆਂ ਦੇ ਮਗਰ ਨਾ ਲੱਗ ਜਿਓ ਦੇਖ ਕੇ।